ਸਤਿ ਸ਼੍ਰੀ ਅਕਾਲ, ਮੇਰਾ ਨਾਮ ਜਸਪਾਲ ਸਿੰਘ ਹੈ, ਮੈਂ ਲੁਧਿਆਣਾ ਪੰਜਾਬ ਦਾ ਰਹਿਣ ਵਾਲਾ ਹਾਂ। ਕਿਸਾਨ ਵੀਰਾਂ ਦਾ ਆਰਗੈਨਿਕ Genration Farming ਤੇ ਬਹੁਤ ਬਹੁਤ ਸਵਾਗਤ ਹੈ। ਕਿਸਾਨ ਵੀਰੋ, Genration Farming ਤੁਹਾਡੇ ਨਾਲ ਇੱਕ ਮਿਲ ਕੇ ਬਿਜ਼ਨਸ ਕਰਨ ਜਾ ਰਹੇ, ਜਿਸ ਨੂੰ ਆਪਾਂ ਪਾਰਟਨਰਸ਼ਿਪ ਬਿਜ਼ਨਸ ਜਿਸ ਤਰ੍ਹਾਂ ਕਹਿ ਦਿੰਦੇ ਹਾਂ। ਤੁਹਾਡੇ ਨਾਲ ਪ੍ਰੋਫਿਟ ਸ਼ੇਅਰਿੰਗ ਸ਼ੇਅਰ ਕੀਤਾ ਜਾਏਗਾ, ਜੋ ਕਿ ਆਪਣੀ ਹਾੜੀ ਸਾਉਣੀ ਦੀ ਫਸਲ ਤੋਂ ਵੀ ਜ਼ਿਆਦਾ ਪ੍ਰੋਫਿਟ ਦੇ ਕੇ ਜਾਏਗੀ। ਇਸ ਵਿੱਚ ਤੁਸੀਂ ਇੱਕ ਕਿੱਲਾ ਜ਼ਮੀਨ ਦਾ ਦੇਣਾ ਘੱਟੋ ਘੱਟ 5 ਸਾਲ ਲਈ, ਉਹ ਤੁਹਾਡੇ ਨਾਲ ਇੱਕ ਐਗਰੀਮੈਂਟ ਕਰ ਲਿੱਤਾ ਜਾਏਗਾ ਔਰ 20 ਕੁ ਲੱਖ ਰੁਪਇਆ ਲੱਗੇਗਾ। ਜਿਸ ਤਰ੍ਹਾਂ ਹੀ ਆਪਾਂ ਪੈਸੇ ਦਾ ਆਉਂਦਾ ਤਾਂ ਹਰੇਕ ਮਨ ਦੇ ਵਿੱਚ ਜਾਂਦਾ ਹੈ ਕਿ ਇਹ ਕੰਪਨੀ ਪੈਸੇ ਇਕੱਠੇ ਕਰਨ ਵਾਲੀ ਹੈ ਤੇ ਇਸਨੇ ਭੱਜ ਜਾਣਾ ਹੈ। ਸੋਚ ਵੀ ਇਸ ਤਰ੍ਹਾਂ ਹੀ ਹੋਣੀ ਚਾਹੀਦੀ ਹੈ, ਕਿਉਂਕਿ ਬਹੁਤ ਸਾਰੀਆਂ ਕੰਪਨੀਆਂ ਪਿਛਲੇ ਵਾਰ ਲੋਕਾਂ ਨਾਲ ਠੱਗੀ ਮਾਰੀ ਹੈ। ਪਰ ਅਗਰ ਇਹੀ ਪੈਸਾ ਤੁਹਾਡੀ ਜ਼ਮੀਨ ਤੇ ਲੱਗ ਜਾਵੇ, ਜੋ ਵੀ ਫਸਲ ਹੋਏਗੀ, ਜੋ ਵੀ ਪ੍ਰੋਜੈਕਟ ਲੱਗੇਗਾ, ਉਹ ਤੁਹਾਡੀ ਹੀ ਜ਼ਮੀਨ ਤੇ ਲੱਗੇਗਾ, ਤਾਂ ਫਿਰ ਤੁਹਾਨੂੰ ਇਹ ਡਰ ਵੀ ਨਹੀਂ ਰਹੇਗਾ, ਕਿਉਂਕਿ ਅਗਰ ਕੰਪਨੀ ਅੱਜ ਪੈਸੇ ਲੈ ਕੇ ਜਾਂ ਅੱਜ ਪ੍ਰੋਜੈਕਟ ਲਗਾ ਕੇ ਕੱਲ੍ਹ ਨੂੰ ਭੱਜ ਜਾਂਦੀ ਹੈ ਤਾਂ ਵੀ ਤੁਹਾਡਾ ਬੈਨੀਫਿਟ ਹੈ, ਅਗਰ ਖੜ੍ਹੀ ਰਹੀ ਤਾਂ ਵੀ ਬੈਨੀਫਿਟ ਹੈ। ਕੰਪਨੀ 13 ਸਾਲ ਤੋਂ ਕੰਮ ਕਰ ਰਹੀ ਹੈ, ਹਜੇ ਤੱਕ ਤਾਂ ਇਹੋ ਜਿਹਾ ਕੋਈ ਚੱਕਰ ਨਹੀਂ ਆਇਆ। ਇਸ ਕੰਪਨੀ ਨਾਲ 6000 ਦੇ ਕਰੀਬ ਕਿਸਾਨ ਜੁੜ ਕੇ ਖੇਤੀ ਕਰ ਰਹੇ ਹਨ ਤੇ ਬਹੁਤ ਵੱਡਾ ਲਾਭ ਵੀ ਉਠਾ ਚੁੱਕੇ ਹਨ। ਤਾਂ ਆਓ ਮੈਂ ਤੁਹਾਨੂੰ ਕੈਲਕੂਲੇਸ਼ਨ ਕਰਕੇ ਦਿਖਾਉਂਦਾ ਹਾਂ। ਪਹਿਲਾਂ ਇਸ ਪ੍ਰੋਜੈਕਟ ਦੇ ਵਿੱਚ ਕੰਪਨੀ ਤੁਹਾਡੇ ਤੇ ਵਰਮੀ ਕੰਪੋਸਟ ਦਾ ਕੰਮ ਕਰੇਗੀ ਤੇ ਨਾਲ ਹੀ ਨਾਲ ਤੁਹਾਡੀ ਮਿੱਟੀ ਟੈਸਟ ਕਰਕੇ ਉੱਥੇ ਬੂਟੇ ਵੀ ਲਗਾਏ ਜਾਣਗੇ। ਹੋ ਸਕਦਾ ਉੱਥੇ ਅਮਰੂਦ ਦਾ ਬੂਟਾ ਲੱਗ ਜੇ, ਸੇਬ ਦਾ ਲੱਗ ਜੇ, ਅਮਰੂਦ ਦਾ ਲੱਗ ਜੇ, ਨਿੰਬੂ ਦਾ ਲੱਗ ਜੇ, ਇਸ ਤਰ੍ਹਾਂ ਦੇ ਕੋਈ ਵੀ ਬੂਟੇ ਲੱਗ ਸਕਦੇ ਹਨ। ਤੁਹਾਨੂੰ ਜਿਹੜਾ ਮਹੀਨੇ ਦੀ ਜਿਹੜੀ ਫਿਕਸ ਇਨਕਮ ਆਉਣੀ ਹੈ, ਉਹ ਵੀ ਤੁਹਾਨੂੰ ਮੈਂ ਵੀਡੀਓ ਤੋਂ ਬਾਅਦ ਦੱਸਾਂਗਾ। ਪਹਿਲਾਂ ਆਪਾਂ ਇਸ ਕੈਲਕੂਲੇਸ਼ਨ ਦੇ ਦੇਖ ਲਈਏ।
ਇੱਕ ਜਿਹੜਾ ਕੇਚੂਆ ਬੈਗ ਆ, ਉਹਦਾ ਖਰਚਾ ਕਿੱਦਾਂ ਹੁੰਦਾ, ਇੱਕ ਬੈਗ 'ਤੇ ਕਿੰਨਾ ਖਰਚਾ ਆਉਂਦਾ। ਇਹ ਜਿਹੜਾ ਆਪਾਂ ਬੈਗ ਲਾਉਂਦੇ ਹਾਂ, ਇਹ 12 ਫੁੱਟ ਲੰਬਾ ਏ, 4 ਫੁੱਟ ਚੌੜਾ ਅਤੇ 2 ਫੁੱਟ ਉੱਚਾਈ ਹੈ ਇਹਦੀ। ਅਤੇ ਇਹਦਾ ਇਹ ਖਰਚੇ ਦੀ ਗੱਲ ਕਰਦੇ ਹਾਂ ਤਾਂ ਇਹ ਜਿਹੜਾ ਬੈਗ ਆਪਾਂ ਯੂਜ਼ ਕਰਦੇ ਹਾਂ, ਇਹ 350 GSM ਦਾ ਬੈਗ ਆ ਅਤੇ ਇਹਦੇ ਵਿੱਚ ਜਿਹੜਾ ਕੇਚੂਆ ਪੈਂਦਾ ਉਹ 30 ਕਿੱਲੋ ਪੈਂਦਾ ਜੀ। 30 ਕਿੱਲੋ ਕੇਚੂਆ ਪੈਂਦਾ ਅਤੇ ਇਹ 250 ਰੁਪਈਏ ਦੇ ਹਿਸਾਬ ਨਾਲ 7500 ਦਾ ਕੇਚੂਆ ਆਉਂਦਾ ਅਤੇ ਬੈਗ ਦੀ ਕੋਸਟ ਆਪਣੀ 1500 ਰੁਪਈਏ ਜੀ। ਅਤੇ ਇਹਦੇ ਵਿੱਚ ਤਕਰੀਬਨ ਤਕਰੀਬਨ 1500 kg ਗੋਬਰ ਪੈਂਦਾ, ਜਿਹੜਾ 750 ਰੁਪਏ ਦਾ ਆਉਂਦਾ ਅਤੇ ਇਹ ਬੈਗ ਨੂੰ ਖੜ੍ਹਾ ਕਰਨ ਦੇ ਉੱਤੇ 350 ਰੁਪਈਆ ਖਰਚਾ ਆਉਂਦਾ। ਅਤੇ ਇਹਦੇ ਨਾਲ ਨਾਲ ਇਹ ਬੈਗ ਨੂੰ ਜਿਹੜੀ ਆਪਾਂ ਸਪੋਰਟਾਂ ਲਾਉਂਦੇ ਹਾਂ, ਉਹ ਸਪੋਰਟਾਂ ਇਹਦੇ ਵਿੱਚ 200 ਰੁਪਏ ਦੀਆਂ ਲੱਗਦੀਆਂ ਨੇ। ਤਕਰੀਬਨ 10,000 ਰੁਪਈਆ ਇੱਕ ਬੈਗ ਦੇ ਉੱਤੇ ਖਰਚੇ ਦਾ ਆਉਂਦਾ। ਹੁਣ ਆਪਾਂ ਗੱਲ ਕਰਦੇ ਹਾਂ ਵੀ ਇਹਦਾ ਜਨਰੇਸ਼ਨ ਪਾਰਟ ਕੀ ਆ, ਵੀ ਇਹ ਇੱਕ ਗੰਡੋਏ ਦਾ ਇੱਕ ਬੈਗ।
ਦੋਸਤੋ, ਤੁਸੀਂ ਦੇਖ ਲਿੱਤਾ ਹੈ ਕਿ ਇਸ ਤਰ੍ਹਾਂ ਕੈਲਕੂਲੇਸ਼ਨ ਕਰਨ ਦੇ ਨਾਲ ਤੁਹਾਨੂੰ ਪਤਾ ਲੱਗਦਾ ਹੈ ਕਿ ਇੱਕ ਬੈੱਡ ਨਾਮ ਦੀ ਇੱਕ ਚੀਜ਼ ਲਗਾਈ ਜਾਂਦੀ ਹੈ, ਜੋ ਕਿ ਇੱਕ ਗੰਡੋਇਆ ਖਾਦ ਦੇ ਵਿੱਚ ਇਸ ਨੂੰ ਯੂਜ਼ ਕੀਤਾ ਜਾਏਗਾ। ਇਸ ਦੀ ਜੋ ਲਾਗਤ ਕੱਢੀ ਗਈ ਹੈ 10,000 ਦੇ ਕਰੀਬ ਇਸ ਦੀ ਟੋਟਲ ਲਾਗਤ ਕੱਢੀ ਗਈ ਹੈ। ਇਹ ਜਿਹੜੇ ਬੈੱਡ ਲੱਗਣਗੇ, ਇਹ ਤੁਹਾਡੇ ਕਿੱਲੇ ਦੇ ਵਿੱਚ 200 ਬੈੱਡ ਲਗਾਇਆ ਜਾਏਗਾ ਤੇ 40 ਪਲਾਂਟ ਲਗਾਏ ਜਾਣਗੇ। ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਸੀਗਾ ਕਿ ਇਹ ਤੁਹਾਡੀ ਸੋਇਲ ਟੈਸਟਿੰਗ ਹੋਏਗੀ। ਟੈਸਟਿੰਗ ਕਰਨ ਤੋਂ ਬਾਅਦ ਉੱਥੇ ਜਿਹੜਾ ਬੂਟਾ ਲੱਗੇਗਾ, ਨਿੰਬੂ ਦਾ ਲੱਗੇ, ਅਮਰੂਦ ਦਾ ਲੱਗੇ, ਸੇਬ ਦਾ ਲੱਗੇ, ਡਰੈਗਨ ਦਾ ਲੱਗੇ, ਕੋਈ ਵੀ ਲੱਗ ਸਕਦਾ ਗਾ, ਉੱਥੇ ਬੂਟੇ ਲਗਾਏ ਜਾਣਗੇ। ਔਰ ਉਸ ਦੀ ਦੇਖ ਰੇਖ ਵਾਸਤੇ ਵੀ ਤੁਹਾਨੂੰ ਬੰਦਾ ਦਿੱਤਾ ਜਾਏਗਾ, ਜਿਸ ਨੂੰ ਕਿ ਕੰਪਨੀ ਹੀ ਸੈਲਰੀ ਦੇਗੀ। ਅਗਰ ਤੁਹਾਡੇ 'ਚ ਕੋਈ ਇਸ ਤੇ ਕੰਮ ਕਰਨ ਦਾ ਚਾਹਵਾਨ ਹੈ ਤਾਂ 10,000 ਰੁਪਏ ਦੀ ਪਰ ਸੈਲਰੀ ਵੀ ਲੈ ਸਕਦਾ। ਆਓ ਤਾਂ ਤੁਹਾਨੂੰ ਹੁਣ ਪ੍ਰੋਫਿਟ ਬਾਰੇ ਦੱਸ ਦੇਣਾ ਕਿ ਤੁਹਾਡਾ ਪ੍ਰੋਫਿਟ ਇਹਦੇ ਵਿੱਚ ਕੀ ਹੋਏਗਾ। ਹਰੇਕ ਮਹੀਨੇ ਤੁਹਾਨੂੰ 1 ਲੱਖ ਰੁਪਇਆ ਮਿਲੇਗਾ ਔਰ 10,000 ਰੁਪਇਆ ਉਹ ਤਨਖਾਹ ਮਿਲੇਗੀ ਜੋ ਕਿ ਉੱਥੇ ਬੰਦਾ ਕੰਮ ਕਰਦਾ ਹੋਏਗਾ। 5000 ਰੁਪਏ ਮਹੀਨਾ ਤੁਹਾਨੂੰ ਤੁਹਾਡੀ ਜ਼ਮੀਨ ਦਾ ਠੇਕਾ ਮਿਲੇਗਾ, ਜਿਸ ਨੂੰ ਅਗਰ ਸਾਲ ਤੇ ਕੈਲਕੂਲੇਟ ਕਰ ਦਿੱਤਾ ਜਾਵੇ ਤਾਂ ਇਹ ਬਣ ਜਾਂਦਾ 60,000 ਰੁਪਇਆ। ਇਹ ਜਿਹੜਾ ਤੁਹਾਨੂੰ ਆ ਹਰੇਕ ਮਹੀਨੇ ਪੱਕੇ ਦੇ ਵਿੱਚ ਆਊਗਾ। ਤੁਹਾਤੋਂ ਵੀ ਜਿਹੜਾ ਪੈਸਾ ਲਿੱਤਾ ਜਾ ਪੱਕੇ 'ਚ ਆਊਗਾ। ਕੰਪਨੀ ਤੁਹਾਡੇ ਨਾਲ ਐਗਰੀਮੈਂਟ ਕਰੇਗੀ, ਜਿਸ ਵਿੱਚ ਕੰਪਨੀ ਮੁੱਕਰ ਨਹੀਂ ਸਕਦੀ ਹੈਗੀ। ਔਰ 5 ਸਾਲ ਤੋਂ ਬਾਅਦ ਕੀ ਹੋਏਗਾ? 5 ਸਾਲ ਤੋਂ ਬਾਅਦ ਜਿਹੜਾ ਪ੍ਰੋਜੈਕਟ ਹੈ, ਜੋ ਕਿ ਬਹੁਤ ਵੱਡਾ ਪ੍ਰੋਫਿਟ ਦੇਣ ਜਾ ਰਿਹਾ, ਇਹ ਤੁਹਾਡੇ ਹਵਾਲੇ ਕਰ ਦਿੱਤਾ ਜਾਏਗਾ। 5 ਸਾਲ ਤੋਂ ਪਹਿਲਾਂ ਜੋ ਵੀ ਜਿੰਨੀ ਵੀ ਫਸਲ ਹੋਏਗੀ, ਜਿੰਨਾ ਵੀ ਖਾਦ ਬਣੇਗੀ, ਜੋ ਵੀ ਗੰਡੋਏ ਹੋਣਗੇ, ਉਹ ਕੰਪਨੀ ਦੇ ਹੋਣਗੇ। ਕੰਪਨੀ ਉਸ ਨੂੰ ਚੱਕ ਕੇ ਲੈ ਜਾਏਗੀ ਔਰ ਕੰਪਨੀ ਇਹਦੇ ਵਿੱਚ ਘਾਟੇ 'ਚ ਪ੍ਰੋਫਿਟ 'ਚ ਹੋ ਜੇ, ਤੁਹਾਨੂੰ ਕੋਈ ਡਰਨ ਦੀ ਜ਼ਰੂਰਤ ਨਹੀਂ ਹੈਗੀ। ਤੁਸੀਂ ਬੈਠੇ ਬਿਠਾਏ ਆਪਣਾ 1,15,000 ਰੁਪਇਆ ਪ੍ਰਾਪਤ ਕਰ ਸਕਦੇ ਹੋ ਤੇ ਆਪਣਾ ਹੋਰ ਕੋਈ ਕੰਮ ਵੱਲ ਧਿਆਨ ਦੇ ਸਕਦੇ ਹੋ। ਤਾਂ ਅਗਰ ਹੋਰ ਵਧੇਰੇ ਜਾਣਕਾਰੀ ਚਾਹੀਦੀ ਹੈ ਤਾਂ ਤੁਸੀਂ ਮੈਨੂੰ ਫੋਨ ਕਰ ਸਕਦੇ ਹੋ। ਮਿਹਰਬਾਨੀ, thank you very much, ਸਤਿ ਸ਼੍ਰੀ ਅਕਾਲ।